ਭਾਰਤੀ ਪੁਲਾੜ ਖੋਜ ਸੰਸਥਾ ਇਸਰੋ ਵੱਖ-ਵੱਖ ਅੰਤਰਰਾਸ਼ਟਰੀ ਸੰਸਥਾਵਾਂ ਅਤੇ ਦੇਸ਼ਾਂ ਨੂੰ ਉਪਗ੍ਰਹਿ ਪੁਲਾੜ ਵਿੱਚ ਛੱਡਣ ਵਾਸਤੇ ਸੇਵਾਵਾਂ ਪ੍ਰਦਾਨ ਕਰਦਾ ਹੈ। ਪ੍ਰੋਬਾ ਤਿੰਨ ਯੂਰਪੀਅਨ ਪੁਲਾੜ ਏਜੰਸੀ ਈਸਾ ਵੱਲੋਂ ਇਸਰੋ ਦਾ ਪੀਐਸਐਲਵੀ ਰਾਕਟ ਵਰਤ ਕੇ ਛੱਡਿਆ ਗਿਆ ਇੱਕ ਅਜਿਹਾ ਮਿਸ਼ਨ ਹੈ। ਇੱਥੇ ਅਸੀਂ ਦੇਖ ਸਕਦੇ ਹਾਂ ਕਿ ਪਹਿਲੇ ਚਰਨ ਵਿੱਚ ਠੋਸ ਬਾਲਣ ਜਾਂ ਬਾਰੂਦ ਨਾਲ ਬਣੇ ਹੋਏ ਐਸ ਇੱਕ ਸੌ ਉਨਤਾਲੀ ਰਾਕਟ ਅਤੇ ਛੇ P S O M X L booster ਇੰਜਣਾਂ ਦੇ ਨਾਲ ਕੰਮ ਕਰਦਾ ਹੈ ਅਤੇ ਰਾਕਟ ਨੂੰ ਇੱਕ ਸੌ ਨੌਂ ਸਕਿੰਟਾਂ ਵਿੱਚ ਲਗਭਗ ਅਠਵੰਜਾ ਕਿਲੋਮੀਟਰ ਦੀ ਉਚਾਈ ਤੱਕ ਲੈ ਜਾਂਦਾ ਹੈ। ਪਹਿਲਾਂ ਚਾਰ P S O M X L rocket booster ਮੁੱਖ ਰਾਕਟ ਤੋਂ ਅੱਡ ਹੋ ਜਾਂਦੇ ਹਨ ਅਤੇ ਉਸ ਤੋਂ ਬਾਅਦ ਦੋ P S O M X L rocket booster ਮੁੱਖ ਰਾਕਟ ਤੋਂ ਅੱਡ ਹੋ ਜਾਂਦੇ ਹਨ। ਉਸ ਤੋਂ ਬਾਅਦ ਐਸ ਇੱਕ ਸੌ ਉਨਤਾਲੀ ਰਾਕਟ ਬੰਦ ਹੋ ਜਾਂਦਾ ਹੈ ਅਤੇ ਮੁੱਖ ਰਾਕਟ ਤੋਂ ਅੱਡ ਹੋ ਜਾਂਦਾ ਹੈ। ਫਿਰ ਦੂਜੇ ਚਰਨ ਦਾ ਤਰਲ ਬਾਲਣ ਨਾਲ ਚੱਲਣ ਵਾਲਾ ਰਾਕਟ ਇੰਜਣ ਸ਼ੁਰੂ ਹੋ ਜਾਂਦਾ ਹੈ। ਤਕਰੀਬਨ ਇੱਕ ਸੌ ਪੰਦਰਾਂ ਕਿਲੋਮੀਟਰ ਦੀ ਉਚਾਈ ਤੇ ਮੁੱਖ ਉਪਕਰਨਾਂ ਨੂੰ ਹਵਾ ਤੋਂ ਬਚਾਉਣ ਵਾਲੀ ਢਾਲ ਅੱਡ ਹੋ ਜਾਂਦੀ ਹੈ, ਕਿਉਂਕਿ ਇੱਕ ਸੌ ਪੰਦਰਾਂ ਕਿਲੋਮੀਟਰ ਦੀ ਉਚਾਈ ਤੇ ਹਵਾ ਇੰਨੀ ਪਤਲੀ ਹੋ ਜਾਂਦੀ ਹੈ ਕਿ ਕਿਸੇ ਚੀਜ਼ ਦੇ ਉੱਤੇ ਉਸ ਦਾ ਕੋਈ ਫਰਕ ਨਹੀਂ ਪੈਂਦਾ। ਦੂਜੇ ਚਰਨ ਦਾ ਤਰਲ ਬਾਲਣ ਨਾਲ ਚੱਲਣ ਵਾਲਾ ਰਾਕਟ ਇੰਜਣ ਮੁੱਖ ਰਾਕਟ ਤੋਂ ਅੱਡ ਹੋਣ ਤੋਂ ਪਹਿਲਾਂ ਰਾਕਟ ਨੂੰ ਧਰਤੀ ਤੋਂ ਤਕਰੀਬਨ ਇੱਕ ਸੌ ਪੈਂਹਠ ਕਿਲੋਮੀਟਰ ਉੱਚਾ ਲੈ ਜਾਂਦਾ ਹੈ। ਇਸ ਤੋਂ ਬਾਅਦ ਤੀਜੇ ਚਰਨ ਦਾ ਠੋਸ ਬਾਲਣ ਜਾਂ ਬਾਰੂਦ ਨਾਲ ਚੱਲਣ ਵਾਲਾ ਰਾਕਟ ਇੰਜਨ ਸ਼ੁਰੂ ਹੋ ਜਾਂਦਾ ਹੈ ਅਤੇ ਰਾਕਟ ਨੂੰ ਅੱਗੇ ਲੈ ਕੇ ਜਾਂਦਾ ਹੈ। ਰਾਕਟ ਨੂੰ ਧਰਤੀ ਤੋਂ ਤਕਰੀਬਨ ਤਿੰਨ ਸੌ ਚਾਲੀ ਕਿਲੋਮੀਟਰ ਉੱਚਾ ਛੱਡਣ ਤੋਂ ਬਾਅਦ ਤੀਜੇ ਚਰਨ ਦਾ ਰਾਕਟ ਇੰਜਨ ਮੁੱਖ ਰਾਕਟ ਤੋਂ ਅੱਡ ਹੋ ਜਾਂਦਾ ਹੈ ਅਤੇ ਚੌਥੇ ਚਰਨ ਦਾ ਤਰਲ ਬਾਲਣ ਨਾਲ ਚੱਲਣ ਵਾਲਾ ਇੰਜਨ ਸ਼ੁਰੂ ਹੋ ਜਾਂਦਾ ਹੈ। ਤਰਲ ਬਾਲਣ ਨਾਲ ਚੱਲਣ ਵਾਲਾ ਚੌਥੇ ਚਰਨ ਦਾ ਇੰਜਣ ਰਾਕਟ ਨੂੰ ਧਰਤੀ ਤੋਂ ਤਕਰੀਬਨ ਇੱਕ ਹਜ਼ਾਰ ਪੰਜ ਕਿਲੋਮੀਟਰ ਤੱਕ ਉੱਚਾ ਲੈ ਜਾਂਦਾ ਹੈ। ਇੱਥੇ ਅਸੀਂ ਦੇਖ ਸਕਦੇ ਹਾਂ ਕਿ ਪ੍ਰੋਬਾ ਤਿੰਨ ਮੁੱਖ ਰਾਕੇਟ ਤੋਂ ਵੱਖ ਹੋ ਗਿਆ ਹੈ ਅਤੇ ਹੁਣ ਆਪਾਂ ਦੇਖਾਂਗੇ ਕਿ ਇਹ ਦੋਵੇਂ ਉਪਗ੍ਰਹਿ ਕਿਵੇਂ ਇੱਕ ਦੂਜੇ ਨਾਲ ਤਾਲਮੇਲ ਬਣਾ ਕੇ ਇੱਕ ਖਾਸ ਸੰਰਚਨਾ ਵਿੱਚ ਕੰਮ ਕਰਨਗੇ ਅਤੇ ਸੂਰਜ ਬਾਰੇ ਹੋਰ ਜਾਣਕਾਰੀ ਇਕੱਠੀ ਕਰਨਗੇ। ਪ੍ਰੋਬਾ ਤਿੰਨ ਤੇ ਲੱਗਿਆ ਕੈਮਰਾ ਸੂਰਜ ਦੇ ਕਰੋਨਾ ਦਾ ਨਿਰੀਖਣ ਕਰੇਗਾ ਅਤੇ ਸੂਰਜ ਦੇ ਕਰੋਨਾ ਬਾਰੇ ਆਪਾਂ ਨੂੰ ਹੋਰ ਜਾਣਕਾਰੀ ਦੇਵੇਗਾ। ਨਾਲ ਹੀ ਇਹ ਦਿਖਾਇਆ ਜਾਵੇਗਾ ਕਿ ਕਿਵੇਂ ਦੋ ਉਪਗ੍ਰਹਿਾਂ ਨੂੰ ਧਰਤੀ ਤੋਂ ਦੂਰ ਇੱਕ ਸਟੀਕ ਸੰਰਚਨਾ ਵਿੱਚ ਉਡਾਇਆ ਜਾ ਸਕਦਾ ਹੈ।